ਜੈ ਹਿੰਦ, ਨਮਸਕਾਰ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦੋਸਤੋ। ਮੈਂ ਤੁਹਾਡਾ ਆਪਣਾ ਸੁਖਮਨ ਰਾਮਗੜ੍ਹੀ ਇੱਕ ਵਾਰੀ ਫਿਰ ਤੋਂ ਹਾਜ਼ਰ ਬਿਲਕੁਲ ਫਰੈਸ਼ ਔਰ ਡਾਇਰੈਕਟ ਰਿਕਰੂਟਮੈਂਟ ਦੀ ਅਪਡੇਟ ਲੈ ਕੇ। ਪੰਜਾਬ ਪੈਸਕੋ ਭਰਤੀ, ਜੀ ਹਾਂ ਦੋਸਤੋ, ਪੰਜਾਬ ਐਕਸ ਸਰਵਿਸਮੈਨ ਕਾਰਪੋਰੇਸ਼ਨ ਰਿਕਰੂਟਮੈਂਟ ਦੋ ਹਜ਼ਾਰ ਪੱਚੀ ਦਾ ਫਰੈਸ਼ ਨੋਟੀਫਿਕੇਸ਼ਨ ਅਫੀਸ਼ੀਅਲ ਵੈਬਸਾਈਟ ਤੇ ਜਾਰੀ ਹੋ ਚੁੱਕਿਆ ਹੈ। ਬਿਲਕੁਲ ਨਵੀਂ ਭਰਤੀ ਨਿਕਲ ਕਰਕੇ ਆਊਟ ਹੋ ਚੁੱਕੀ ਹੈ, ਜਿਸ ਦੇ ਵਿੱਚ ਪੰਜਾਬ ਦੇ ਐਕਸ ਸਰਵਿਸਮੈਨ ਐਕਸ ਸਰਵਿਸਮੈਨ ਅਤੇ ਨੋਨ ਐਕਸ ਸਰਵਿਸਮੈਨ ਦੋਨੋਂ ਹੀ ਅਪਲਾਈ ਕਰ ਸਕਦੇ ਨੇ। ਐਪਲੀਕੇਸ਼ਨ ਜਿਹੜੀਆਂ ਇਨਵਾਈਟ ਕਰ ਦਿੱਤੀਆਂ ਗਈਆਂ ਨੇ। ਬਹੁਤ ਹੀ ਸ਼ਾਨਦਾਰ ਮੌਕਾ ਆ ਚੁੱਕਿਆ ਵੀ ਹਾਲਫੁਲ ਇੰਟਰਵਿਊ ਤੋਂ ਤੁਹਾਡੀ ਸਿਲੈਕਸ਼ਨ ਹੋ ਜਾਵੇਗੀ। ਵੱਖ-ਵੱਖ ਪੋਸਟਾਂ ਰਹਿਣ ਵਾਲੀਆਂ ਨੇ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਵਾਚ ਕਰ ਲਿਓ, ਜਿਹਨਾਂ ਸਾਰੇ ਹੀ ਡਾਊਟ ਤੁਹਾਡੇ ਕਲੀਅਰ ਹੋ ਜਾਣਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਹੈ, ਜੇਕਰ ਤੁਸੀਂ ਸਾਡੇ YouTube channel ਤੇ ਪਹਿਲੀ ਵਾਰੀ ਵਿਜ਼ਿਟ ਕਰ ਰਹੇ ਹੋ ਤਾਂ ਤੁਸੀਂ ਸਾਡਾ YouTube channel ਜਿਹੜਾ ਜ਼ਰੂਰ ਤੋਂ ਜ਼ਰੂਰ ਸਬਸਕ੍ਰਾਈਬ ਕਰ ਲਵੋ, ਕਿਉਂਕਿ ਦੋਸਤੋ, ਇਸ ਚੈਨਲ ਤੇ ਮੈਂ ਆਨਲਾਈਨ ਫਾਰਮਾਂ ਦੇ ਨਾਲ ਨਾਲ ਆਫਲਾਈਨ ਫਾਰਮਾਂ ਦੀ ਜਾਣਕਾਰੀ ਵੀ ਜਿਹੜੀ ਹੈ ਟਾਈਮ ਟੂ ਟਾਈਮ ਅਪਡੇਟ ਕਰਦਾ ਰਹਿਣਾ। ਸਭ ਤੋਂ ਪਹਿਲੇ ਦੋਸਤੋ, ਗੱਲ ਕਰਾਂਗੇ ਡਿਪਾਰਟਮੈਂਟ ਦੀ। Department recruitment notice, Government of Punjab, Punjab the vacancies ਰਹਿਣ ਵਾਲੀਆਂ ਨੇ। ਰਿਕਰੂਟਮੈਂਟ ਨੋਟਿਸ ਰੈਫਰੈਂਸ ਨੰਬਰ ਤੁਸੀਂ ਨੋਟ ਡਾਊਨ ਕਰ ਲੈਣਾ ਹੋਵੇਗਾ। ਐਪਲੀਕੇਸ਼ਨ ਜਿਹੜੀਆਂ ਇਹਦੇ ਵਿੱਚ ਇਨਵਾਈਟ ਕਰ ਦਿੱਤੇ ਗਏ ਨੇ for the following post of on regular ਅਤੇ ਕੰਟਰੈਕਟ ਬੇਸ ਤੇ। ਦੋ ਤਰ੍ਹਾਂ ਦੀਆਂ ਦੋਸਤੋ ਪੋਸਟਾਂ ਕੱਢੀਆਂ ਗਈਆਂ ਨੇ। ਰੈਗੂਲਰ ਵੀ ਭਰਤੀ ਕੀਤੇ ਜਾਣੇ ਤੇ ਕੰਟਰੈਕਟ ਬੇਸ ਵਾਲੇ ਵੀ ਭਰਤੀ ਕੀਤੇ ਜਾਣੇ ਨੇ। Department Punjab Ex Serviceman Corporation, S C O eight nine nine zero, sector three four slash A, Chandigarh ਵੱਲੋਂ ਪੋਸਟਾਂ ਆਊਟ ਕੀਤੀਆਂ ਨੇ। ਪੈਸਕੋ ਦੀ ਈਮੇਲ ਵੀ ਮੈਂਸ਼ਨ ਕੀਤੀ ਹੋਈ ਹੈ, ਕੰਟੈਕਟ ਨੰਬਰ ਵੀ ਮੈਂਸ਼ਨ ਕੀਤਾ। ਵਧੇਰੀ ਜਾਣਕਾਰੀ ਲਈ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਜੀ। ਅੱਗੇ ਦੋਸਤੋ ਗੱਲ ਕਰਾਂ ਨੇਮ ਆਫ the post. ਪੋਸਟਾਂ ਦੋਸਤੋ ਚੈੱਕ ਆਊਟ ਕਰ ਸਕਦੇ ਨੇ। ਰੈਗੂਲਰ ਪੋਸਟਾਂ, ਐਫ ਸੀ ਦੀ ਇੱਕ ਪੋਸਟ ਹੈ, ਐਕਸ ਸਰਵਿਸਮੈਨ ਤੇ ਨੋਨ ਐਕਸ ਸਰਵਿਸਮੈਨ ਦੋਨੋਂ ਹੀ ਅਪਲਾਈ ਕਰ ਸਕਦੇ ਨੇ। ਅੱਗੇ ਦੋਸਤੋ, ਕੰਟਰੈਕਟ ਬੇਸ ਤੇ ਜਿਹੜੀ ਭਰਤੀ ਹੈ ਉਹ ਓਨਲੀ ਫੋਰ ਐਕਸ ਸਰਵਿਸਮੈਨ ਦੇ ਲਈ ਹੈਗੀ। ਆਫੀਸਰ ਦੀ ਜਿਹੜੀਆਂ ਨੇ ਓਨਲੀ ਈ ਐਕਸ ਸਰਵਿਸਮੈਨ ਦੇ ਲਈ ਜਿਹੜੀਆਂ ਪੋਸਟਾਂ ਰਹਿਣਗੀਆਂ। ਨੈਕਸਟ ਪੋਸਟ ਆ ਏ ਸੀ ਐਸ ਓ, ਦੋ ਪੋਸਟਾਂ ਕੱਢੀਆਂ ਗਈਆਂ ਨੇ। ਅੱਗੇ ਦੋਸਤੋ ਗੱਲ ਕਰਾਂਗੇ ਅਸਿਸਟੈਂਟ, ਨੈਕਸਟ ਪੋਸਟ ਅਸਿਸਟੈਂਟ ਦੀ ਇੱਕ ਹੈ ਔਰ ਕਲਰਕ ਦੀਆਂ ਦੋ ਪੋਸਟਾਂ ਆਊਟ ਕੀਤੀਆਂ ਗਈਆਂ ਨੇ। J C O other ranker only ex serviceman ਹੀ ਅਪਲਾਈ ਕਰ ਸਕਦੇ ਨੇ। ਅੱਗੇ ਦੋਸਤੋ ਗੱਲ ਕਰਾਂਗੇ ਇਸ ਦੇ ਵਿੱਚ ਕਿ ਤੁਹਾਨੂੰ ਇਹਦੇ ਵਿੱਚ ਆਫਲਾਈਨ ਫਾਰਮ ਦੀ ਲੋੜ ਪਵੇਗੀ। ਟੈਲੀਗ੍ਰਾਮ ਗਰੁੱਪ 'ਤੇ ਮੈਂ ਆਫਲਾਈਨ ਫਾਰਮ ਦੇ ਦਾਂਗਾ ਜਿਹੜੇ ਐਲੀਜੀਬਲ ਕੈਂਡੀਡੇਟ ਹੋਣਗੇ। ਲਾਸਟ ਡੇਟ ਨੋਟ ਡਾਊਨ ਕਰ ਲੈਣੀ ਹੋਵੇਗੀ, ਬਾਰਾਂ ਜਨਵਰੀ ਦੋ ਹਜ਼ਾਰ ਛੱਬੀ ਤੱਕ ਤੁਸੀਂ ਇਹਨਾਂ ਫਾਰਮਾਂ ਲਈ ਦੋਸਤੋ ਆਫਲਾਈਨ ਮੋਡ ਤੋਂ ਅਪਲਾਈ ਕਰ ਲੈਣਾ ਹੋਵੇਗਾ। ਅਪਲਾਈ ਕਿਵੇਂ ਕਰਨਾ, ਵੀਡੀਓ ਲਾਸਟ ਵਿੱਚ ਤੁਹਾਨੂੰ ਦੱਸਾਂਗੇ। ਅੱਗੇ ਵਿੱਚ ਦੋਸਤੋ ਗੱਲ ਕਰ ਲਾਂਗੇ ਪੋਸਟਾਂ। ਜਿਵੇਂ ਕਿ ਤੁਹਾਨੂੰ ਦੱਸਿਆ ਕਿ ਪੋਸਟਾਂ ਰੈਗੂਲਰ ਬੇਸ 'ਤੇ ਜਿਹੜੀ ਐਫ ਸੀ ਦੀ ਪੋਸਟ ਹੈ, ਇਹਦੇ ਵਿੱਚ ਤੁਸੀਂ ਸੀ ਏ ਕੰਪਲੀਟ ਕੀਤੀ ਹੈ, ਕੰਪਿਊਟਰ ਦੀ ਨੌਲੇਜ ਹੋਵੇ, ਪੰਜਾਬੀ ਦਸਵੀਂ ਕਲਾਸ ਦੇ ਵਿੱਚ ਪੜ੍ਹੀ ਹੋਵੇ ਤੇ ਤੁਸੀਂ ਅਪਲਾਈ ਕਰ ਸਕਦੇ ਜੀ। ਇਹਦੇ ਵਿੱਚ ਜਿਹੜੀ ਪ੍ਰੈਫਰੈਂਸ ਦਿੱਤੀ ਜਾਵੇਗੀ, ਜਿਹੜੇ ਵਿਡੋ ਵੂਮਨਸ ਹੋਣਗੀਆਂ, ਡਿਪੈਂਡੈਂਟ ਜਿਹੜੇ ਐਕਸ ਸਰਵਿਸਮੈਨ ਦੇ ਹੋਣਗੇ, ਉਹਨਾਂ ਨੂੰ ਜਿਹੜੀ ਤਰਜੀਹ ਜਿਹੜੀ ਆ ਉਹ ਦਿੱਤੀ ਜਾਵੇਗੀ। ਐਕਸ ਨੈਕਸਟ ਪੋਸਟ ਹੈ contract with A C S O the, ex serviceman ਇਹਦੇ ਵਿੱਚ ਅਪਲਾਈ ਕਰ ਸਕਦੇ ਨੇ। Lieutenant Colonel, Major, Captain, Defence Services, Paramilitary Forces ਆਦਿ ਦੇ ਜਿਹੜੇ ਕੈਂਡੀਡੇਟ ਇਹਦੇ ਵਿੱਚ ਅਪਲਾਈ ਕਰ ਸਕਦੇ ਨੇ। ਇਸ ਗੱਲ ਦਾ ਖਾਸ ਧਿਆਨ ਜਿਹੜਾ ਉਹ ਰੱਖਿਆ ਜਾਵੇ। ਅੱਗੇ ਦੋਸਤੋ ਗੱਲ ਕਰਨ, ਲੋਕੇਸ਼ਨ ਵੀ ਦੱਸੀ ਗਈ ਹੈ, ਨੋਟ ਡਾਊਨ ਕਰ ਲੈਣੀ ਹੋਵੇਗੀ। ਅੱਗੇ ਦੋਸਤੋ ਕ੍ਰਾਈਟੇਰੀਆ ਕੀ ਰਹੇਗਾ ਪੋਸਟਾਂ ਦਾ? ਏਜ ਦਾ ਕ੍ਰਾਈਟੇਰੀਆ, ਜਿਹੜੇ ਤੇ ਰੈਗੂਲਰ ਬੇਸ ਤੇ ਹੋਣਗੇ ਆਪਣੇ ਕੈਂਡੀਡੇਟ ਉਹ ਪਚਵੰਜਾ ਸਾਲ ਤੱਕ ਦੇ ਉਮੀਦਵਾਰ ਔਰ ਕੰਟਰੈਕਟ ਬੇਸ ਤੇ ਅਠਵੰਜਾ ਸਾਲ ਤੱਕ ਦੇ ਉਮੀਦਵਾਰ ਇਹਦੇ ਵਿੱਚ ਅਪਲਾਈ ਕਰ ਸਕਦੇ ਨੇ। ਵਰਕਿੰਗ ਨੌਲੇਜ ਆਫ ਪੰਜਾਬੀ, ਤੁਹਾਨੂੰ ਪੰਜਾਬੀ ਦੀ ਨੌਲੇਜ ਹੋਣੀ ਜ਼ਰੂਰੀ ਹੈ। ਅਸਿਸਟੈਂਟ ਕਲ ਅਸਿਸਟੈਂਟ ਅਤੇ ਕਲਰਕ ਦੀਆਂ ਪੋਸਟਾਂ। ਅਸਿਸਟੈਂਟ ਦੇ ਵਿੱਚ ਦੋਸਤੋ ਰਿਟਾਇਰਡ ਜੇ ਸੀ ਓ ਰੈਂਕ ਦੇ, army air officer, air force ਦੇ, ਨੇਵੀ ਆਦਿ ਦੇ ਉਮੀਦਵਾਰ, ਮਿਨੀਮਮ ਵੀਹ ਸਾਲ ਦਾ ਸਰਵਿਸ ਦਾ ਤਜਰਬਾ ਹੋਵੇ ਅਤੇ ਡੋਮਿਸਾਈਲ ਪੰਜਾਬ ਦਾ, ਅਤੇ ਉਹ ਅਪਲਾਈ ਕਰ ਸਕਦੇ ਨੇ। ਕਲਰਕ ਵਿੱਚ ਰਿਟਾਇਰ ਐਨ ਸੀ ਓ ਰੈਂਕ ਦੇ, ਇਹ ਆਰਮੀ ਰੈਂਕ ਦੇ, ਏਅਰ ਫੋਰਸ ਰੈਂਕ ਦੇ, ਨੇਵੀ ਰੈਂਕ ਦੇ ਅਤੇ ਪੰਦਰਾਂ ਸਾਲ ਦਾ ਤਜਰਬਾ, ਉਹਨਾਂ ਨੂੰ ਜਿਹੜੀ ਪ੍ਰੈਫਰੈਂਸ ਦਿੱਤੀ ਜਾਵੇਗੀ। ਅੱਗੇ ਦੋਸਤੋ ਏਜ ਦਾ ਕ੍ਰਾਈਟੇਰੀਆ ਵੀ ਦੱਸਿਆ। I T I assistant ਦੇ ਵਿੱਚ ਵੀ ਦੋਸਤੋ ਦੱਸਿਆ ਗਿਆ ਕਿ ਇਹਦੇ ਵਿੱਚ qualification bachelor degree in computer science ਦੇ ਵਿੱਚ ਕੀਤੀ ਹੋਈ, C S information technology, I T, computer application, B C A ਕੀਤੀ ਹੋਵੇ ਤੇ ਤੁਸੀਂ ਅਪਲਾਈ ਕਰ ਸਕਦੇ। ਐਕਸਪੀਰੀਅੰਸ ਐਟ ਲੀਸਟ ਦੋ ਸਾਲ ਦਾ ਰਿਲੇਟਿਵ ਟਰੇਡ ਦੇ ਵਿੱਚ ਪੋਸਟ ਗ੍ਰੈਜੂਏਸ਼ਨ ਐਕਸਪੀਰੀਅੰਸ ਤੁਹਾਨੂੰ ਹੋਵੇ, ਤੁਸੀਂ ਅਪਲਾਈ ਕਰ ਸਕਦੇ। ਬਾਕੀ ਦੋਸਤੋ ਅਪਲਾਈ ਕਰਨ ਦਾ ਤਰੀਕਾ ਨੋਟ ਡਾਊਨ ਕਰ ਲੈਣਾ ਹੋਵੇਗਾ। ਈਮੇਲ 'ਤੇ ਤੁਸੀਂ ਆਪਣਾ ਬਾਇਓ ਡਾਟਾ ਫੋਰਮੈਟ ਜਿਹੜਾ ਤੁਹਾਨੂੰ ਮੈਂ ਅਟੈਚ ਕਰਾਂਗਾ ਨਾਲ, ਉਹ ਤੁਸੀਂ ਭਰ ਕੇ ਇਹਨਾਂ ਦੀ ਇਹ ਵਾਲੀ ਅਫੀਸ਼ੀਅਲ ਵੈਬਸਾਈਟ ਹੈ, ਇਹਦੇ 'ਤੇ ਦੋਸਤੋ ਬਾਈ ਜਨਵਰੀ ਦੋ ਹਜ਼ਾਰ ਛੱਬੀ ਤੱਕ ਜਿਹੜਾ ਤੁਸੀਂ ਆਫਲਾਈਨ ਮੋਡ ਤੋਂ ਜਿਹੜਾ ਆਨਲਾਈਨ ਹੀ ਜਿਹੜੀ ਮੇਲ ਸੈਂਡ ਕਰ ਦੇਣੀ ਹੋਵੇਗੀ। ਐਲੀਜੀਬਲ ਕੈਂਡੀਡੇਟ ਨੂੰ ਜਿਹੜਾ ਇੰਟਰਵਿਊ ਲਈ ਜਿਹੜਾ ਸੱਦਿਆ ਜਾਵੇਗਾ। ਸੋ ਦੋਸਤੋ ਮੈਂ ਆਸ ਕਰਦਾ ਹਾਂ ਵੀਡੀਓ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੈ। ਅਜੇ ਵੀ ਜੇਕਰ ਕੋਈ ਕਿਸੇ ਦਾ ਡਾਊਟ ਰਹਿ ਗਿਆ ਹੋਵੇ ਤਾਂ ਕਮੈਂਟ ਸੈਕਸ਼ਨ ਵਿੱਚ ਲਿਖ ਦੇਣਾ, ਰਿਪਲਾਈ ਦੋਸਤੋ ਮੈਂ ਜ਼ਰੂਰ ਕਰਾਂਗਾ। ਇੰਡੀਆ ਲੈਵਲ ਤੇ ਔਰ ਪੰਜਾਬ ਲੈਵਲ ਤੇ ਹੋਰ ਵੀ ਬਹੁਤ ਸਾਰੀਆਂ ਪੋਸਟਾਂ ਨਿਕਲੀਆਂ ਹੋਈਆਂ, ਜੇਕਰ ਤੁਸੀਂ ਉਹਨਾਂ ਨੂੰ ਵੇਖਣਾ ਜਾਂ ਫਾਰਮ ਭਰਵਾਉਣਾ ਚਾਹੁੰਦੇ ਹੋ, ਡਿਸਕ੍ਰਿਪਸ਼ਨ ਬਾਕਸ ਦੇ ਵਿੱਚ WhatsApp group ਦਾ ਲਿੰਕ, Instagram group ਦਾ ਲਿੰਕ, Telegram group ਦਾ ਲਿੰਕ ਮੈਂ ਦੇ ਦਿੱਤਾ। ਉੱਥੇ ਜਾ ਕੇ ਤੁਸੀਂ ਇਸ ਭਰਤੀ ਦੀ ਪ੍ਰੋਪਰ ਜਾਣਕਾਰੀ ਪ੍ਰਾਪਤ ਕਰਕੇ ਘਰੇ ਬੈਠੇ ਬੜੇ ਆਸਾਨ ਤਰੀਕੇ ਨਾਲ ਆਪਣਾ ਫਾਰਮ ਭਰਵਾ ਸਕਦੇ ਹੋ। ਹੁਣ ਮਿਲਦੇ ਹਾਂ ਕਿਸੇ ਨੈਕਸਟ ਅਪਡੇਟ ਦੇ ਨਾਲ ਅਪਡੇਟ ਦੇ ਨਾਲ। ਜੈ ਹਿੰਦ, ਨਮਸਕਾਰ, ਸਤਿ ਸ਼੍ਰੀ ਅਕਾਲ ਜੀ ਸਾਰੇ।